ਵੀ
ਆ ਚੱਲੀਏ, ਮੈਂ ਚੜਾ ਕੇ ਆਵਾਂ ਬਸ।
ਚਲੋ ਆਜੋ।
ਆਇਆ ਬੱਤੂ, ਚੱਲੀਏ ਬਸ। ਆਏ ਹਾਏ, ਜੱਟ ਉੱਠ ਗਿਆ ਫਿਰ ਉੱਠਣ ਸਾਰ ਨਹਾਉਣ ਲੱਗ ਗਿਆ ਜੱਟ ਨੂੰ ਹਨਾ ਜੱਟਾ। ਫਸਟ ਡੇ ਸਕੂਲ ਦਾ ਹੈ ਬੀਬੂ ਦਾ ਹੈ। ਕਿੰਨੇ ਟੋਇਜ਼ ਹੋਣਗੇ ਸਕੂਲ 'ਚ ਹੈ? ਦੋ ਨਹੀਂ, ਬਾਹਲੇ ਆ, ਟੂ ਮੱਚ ਆ ਪੁੱਤ, ਰਾਲੇ ਜਿਆਦੇ ਟੋਇਜ਼ ਆ। ਆਜੋ ਨਹਾਈ ਕਰਕੇ ਆਈਏ ਆਪਾਂ।
ਅੱਛਾ, ਇਹ ਤਾਂ ਲਾ ਦੇ ਨਾ।
ਫੇਰ ਰੋਟੀ ਖਾਵਾਂਗੇ, ਫੇਰ ਰੋਟੀ ਖਾਵਾਂਗੇ। ਉਹ ਤੇ ਲਾਉਣੀ ਆ ਸਕੂਲ ਚ, ਉਹ ਕਹਿੰਦੇ ਪਾਉਣੀ ਨਹੀਂ ਹੈਗੀ, ਘਰੇ ਆ ਕੇ ਪਾ ਲਿਓ। ਓਕੇ ਹੈਂ? ਆਜੋ ਜੀ। ਨਹਾਈ ਕਰੀਏ, ਨੋਣੀ ਘੁੱਗੇ ਪਾਈਏ।
ਚਲੋ ਵੀ ਨਹਾ ਕੇ
ਕਮ ਔਨ, ਆਜਾ ਆਜਾ। ਚਲੋ ਪੁੱਤ, ਨਹਾਇਆ ਆਇਆ ਨਾ।
ਨਾ ਆਇਆ ਸਕੂਲ ਵਾਸਤੇ ਯੁਵਰਾਜ ਸਿੰਘ ਨਹਾ ਕੇ ਆ ਗਿਆ ਰੀਬੂ ਸਕੂਲ ਵਾਸਤੇ।
ਕੱਪੜੇ ਲੈ ਕੇ ਆਉਣੀ ਆ ਪੁੱਤ।
ਹਾਂ ਰੀਬੂ।
ਠੰਡ ਲੈ ਲਾ ਦੇ ਰਾਜ।
ਨਾ ਕੋਈ
ਕਿਉਂ, ਇੰਨੇ ਦਾ ਜਵਾਕ ਨੇ ਪਿੰਡੋਂ।
ਕਿਹਦੇ? ਅੱਜ ਤਾਂ ਨਹੀਂ ਕੋਈ।
ਬਥੇਰੇ ਆ।
ਇੰਨੇ ਜਵਾਕ, ਬੈੜ ਭਰੀ ਆਊ ਜਵਾਕਾਂ ਦੀ। ਬਨੈਣ ਕਿੱਧਰ ਗਈ ਰੀਬੂ? ਮੈਂ ਉੱਪਰ ਪੈ ਗਿਆ ਬਈ, ਪਾਊਡਰ ਉੱਤੇ ਪੈ ਗਿਆ ਮੇਰੇ ਤੋਂ। ਯੁਵਰਾਜ, ਮੇਰੀ ਗੱਲ ਸੁਣ ਬੱਬੂ, ਸਕੂਲ ਤੇ ਜੀ ਲੱਗ ਜੂ ਤੇਰਾ? ਹੈਂ? ਕਿੰਨੇ ਟੁਆਇਜ਼ ਨਾਲ ਖੇਡੋਗੇ ਉੱਥੇ? ਬਾਹਲੇ ਟੁਆਇਜ਼ ਆ, ਸਾਰੇ ਕਾਕਿਆਂ ਨੂੰ ਤੂੰ ਖੇਡਣ ਦੇਂਗਾ ਕਿ ਆਪ ਹੀ ਖੇਡੇਂਗਾ ਇਕੱਲਾ? ਹੈਂ? ਬੋਲਦਾ ਪਿਆ ਫਿਰ ਬੀਬੂ, ਕੀ ਹੋ ਗਿਆ? ਕੀ ਹੋ ਗਿਆ? ਜੀ ਨਹੀਂ ਲੱਗਣਾ ਸਕੂਲ 'ਚ ਹੈ ਮਤ? ਲੈ ਪੈਂਟ ਪਾਓ ਪੈ ਗਈ ਏ। ਯੈਸ ਯੈਸ, ਜੱਟ ਸਕੂਲ ਲਈ ਰੈਡੀ, ਨਵੇਂ ਕੱਪੜੇ ਹੈ ਨਾ ਬੱਬੂ? ਆਜੋ ਜੀ, ਸਟੈਂਡ ਅਪ। ਆਈ ਮੰਮੀ, ਮਨਿੰਦਰ ਉੱਠਦਾ ਨਹੀਂ ਦੇਖੀ। ਬਾਹਲੀ ਖੁਸ਼ੀ ਹੋਈ ਵੀ ਤੈਨੂੰ ਸਕੂਲ ਜਾਣ ਦੀ। ਫਿਰ ਟਿਫਨ 'ਚ ਆਪਾਂ ਰੋਟੀ ਪਾਵਾਂਗੇ, ਪਾਣੀ ਵਾਲੀ ਬੋਟਲ 'ਚ ਪਾਣੀ ਪਾਵਾਂਗੇ ਆਪਾਂ ਨਾ, ਵਾਟਰ ਬੋਟਲ 'ਚ ਨਾ, ਲੰਚ ਬਾਕਸ 'ਚ ਪੋਟੀ। ਓਕੇ, ਫਿਰ ਉੱਥੇ ਆ ਕੇ ਮੈਡਮ ਤੋਂ ਖਵਾ ਲਈ, ਠੀਕ ਹੈ?
ਮੈਂ ਤੋਂ
ਉੱਥੇ ਆ ਕੇ ਤੈਨੂੰ ਉਹ ਕਹਿਣਗੇ ਵੀ ਸਾਨੂੰ ਸਾਰੇ ਦੇ ਦਿਓ ਆਪਦੇ ਆਹ ਟਿਫਨ ਦੇ ਦਿਓ, ਪਾਣੀ ਦੇ ਦਿਓ ਹਨਾ, ਫੜਾ ਦਿਓ ਬੋਤਲ ਕੱਢ ਕੇ। ਓਕੇ?
ਹਾਂ।
ਫਿਰ ਮੈਡਮ ਸਾਰੇ ਬੱਚਿਆਂ ਨੂੰ ਖਵਾਊਗੀ, ਫਿਰ ਤੁਹਾਨੂੰ ਵੀ ਚੇਅਰ ਤੇ ਬਿਠਾ ਕੇ, ਟੇਬਲ ਤੇ ਬਿਠਾ ਕੇ, ਨੂਣੀ ਕਾਕੇ ਬਣਾ ਕੇ ਮੈਂ ਫਿਰ ਖਵਾਉਣਗੇ।
ਹੈ।
ਫਿਰ ਤੂੰ ਬਹਿ ਕੇ ਖਾਏਗਾ? ਹੂੰ ਗੁੱਡ ਬੁਆਏ ਬਣੇਗਾ, ਗੁੱਡ ਬੁਆਏ ਬਣੇਗਾ। ਦੇਖੋ, ਆਹ ਸ਼ਰਟ ਸੋਹਣੀ ਲੱਗਦੀ ਆ ਰੀਬੂ ਦੇ।
ਹੂੰ।
ਰਾਏ ਦਿਖਾਓ ਬਾਪੂ ਨੂੰ।
ਹੂੰ।
ਨੀਂਦ ਕੀ ਹੋ ਗਿਆ ਹੈ? ਕੀ ਹੋ ਗਿਆ ਹੈ ਇੱਥੇ? ਓਏ।
ਆ ਗਈ। ਰਿਵੂ ਦੇ ਵਾਲ ਬਹੁਤੀ ਬਾਹਲਾ ਛੇਤੀ ਤੇਲ ਸੋਖਦੇ ਆ, ਉਹਨੇ ਸੁੱਕੇ ਜਿਹੇ ਹੋ ਜਾਂਦੇ ਨਾ ਰਿਵੂ।
ਯੁਵਰਾਜ ਸਕੂਲ ਜਾ ਰਿਹਾ ਹੈ ਅੱਜ ਤੋਂ।
ਮੇਰਾ ਪੁੱਤ ਬਾਹਲਾ ਸਿਆਣਾ ਗਾ, ਹੈਂਕੀ ਕੋਲੇ ਰੱਖੀ, ਠੀਕ ਹੈ ਪੁੱਤ? ਬੱਚਿਆਂ ਨੇ ਲੜਨਾ ਨਹੀਂ, ਓਕੇ? ਬਾਹਲਾ ਸਿਆਣਾ ਪੁੱਤਾਂ ਨੂੰ। ਗੁੱਡ ਬੁਆਏ ਆ। ਤੁਸੀਂ ਜਾਇਓ ਬੱਸ ਤੇ, ਅਸੀਂ ਆਵਾਂਗੇ ਕਾਰ ਤੇ, ਓਕੇ? ਠੀਕ ਹੈ ਰਿਵੂ?
ਇਹਦਾ ਇਕੱਲਾ ਹੀ ਜਾਊ ਅੱਜ।
ਦੇਖਿਆ ਪੁੱਤ, ਮੂਹਰੋਂ ਵਾਲ ਦਿਖਾਈ ਮੈਨੂੰ, ਸੋਹਣੇ ਹੋ ਗਏ, ਦਿਖਾਈ। ਇਹ ਸ਼ੂਜ਼, ਇਹ ਗੁੱਡੀਆਂ ਹੀ ਵੱਟਦੀਆਂ ਬੱਬੂ ਇਹਨਾਂ ਦੀਆਂ ਨੂੰ, ਗੁੱਡੀਆਂ ਹੀ ਇਹਨਾਂ ਦੇ ਉੱਪਰ ਵੱਟਦੀਆਂ ਤੁਸੀਂ ਤੁਸੀਂ ਸ਼ੂਜ਼ ਦੇ ਉੱਪਰ। ਇਹ ਥੱਲੇ ਕਰ ਪੈਰ ਵੀ, ਇੱਧਰ ਨੂੰ ਕਰਕੇ ਪਾਵਾਂ। ਐ ਨਹੀਂ ਕਰਦੇ ਹੁੰਦੇ ਰਿਵੂ। ਇਹਦਾ ਸਕੂਲ 'ਚ ਬੂਟ ਵੀ ਚਿੱਟੇ ਨਹੀਂ ਹੈਗੇ ਬੰਦਾ।
ਗ੍ਰੇਪਸ, ਬਨਾਨਾ, ਫਰੂਟ ਇਹ ਚ ਪਾਵਾਂਗੇ। ਦੱਸੋ, ਉੱਚੀ ਬੋਲ। ਫਰੂਟ ਦਾ ਠੀਕ ਆ। ਮੈਂ ਦੱਸ, ਬਨਾਨਾ ਲੈ ਕੇ ਜਾਣਾ ਗਾ ਗ੍ਰੇਪਸ? ਬਨਾਨਾ ਕਾ ਗ੍ਰੇਪਸ? ਦੱਸ, ਦੱਸ ਨਹੀਂ ਰਿਹਾ ਹੈਗਾ ਇਹਨੇ ਤਾਂ।
ਹੂੰ
ਕਿ ਲੈ ਕੇ ਨਹੀਂ ਆਣੇ?
ਚੱਲ ਰਹਿਣ ਦੋ ਫਿਰ। ਨਹੀਂ ਲੈ ਕੇ ਜਾਣੇ? ਲੈ ਕੇ ਜਾਣੇ? ਫਿਰ ਬਾਪੂ ਨੂੰ ਦੱਸੋ, ਉਹਨੂੰ ਉੱਪਰ ਬਿਠਾ ਦੋ, ਆਪੇ ਪਾ ਲੂਗਾ। ਜਾ ਬਹਿ ਜਾ ਪੁੱਤ।
ਆਇਆ ਰੀ,
ਹਾਂਜੀ, ਲੈ ਲਓ ਤੁਸੀਂ।
ਆਇਆ। ਦੱਸ, ਆ ਪਾਉਣਾ, ਆ ਪਾਉਣਾ, ਹਾਂ ਦੱਸੋ, ਆਹ ਆ ਪਾਉਣੇ ਆ ਤੇ ਆ ਪਾਉਣੇ ਆ। ਉੱਪਰ ਚੜ੍ਹ ਜਾਓ। ਉੱਤੇ। ਦੱਸੋ ਕੀ ਪਾਉਣਾ? ਆ ਪਾਉਣਾ ਕਿ ਆਹ ਪਾਉਣੇ ਆ? ਹੈਂ? ਪਾ ਲਓ। ਕੀ ਪਾਏਗਾ? ਬਨਾਨਾ ਪਾਉਣਾ ਕਿ ਗ੍ਰੇਪਸ ਪਾਉਣੇ ਆ? ਇੱਕ ਚੀਜ਼ ਪਾ ਲਓ।
ਪਾਪਾ, ਇਹ ਬਨਾਨਾ ਖਾਂਦੇ ਨਹੀਂ ਹੁੰਦੇ ਬਨਾਨਾ ਦੇ ਨਾਲ।
ਕੱਟ ਕੇ ਪਾਉਂਗਾ।
ਹੈਂ?
ਦੱਸੋ, ਆਹ ਪਾਉਣੀ ਆ ਕਿ ਆਹ ਪਾਉਣੀ? ਮੰਮਾ ਪਾਉਂਦੀ ਆ। ਬੋਲੋ, ਜਲਦੀ ਕਰੋ, ਬੱਸ ਆਉਣ ਵਾਲੀ ਆ।
ਬਨਾਨਾ ਕੱਟ ਕੇ।
ਮੰਮਾ, ਇਹਦੇ ਇਹਦੇ ਨਾਲ ਥੋੜੀ ਹੁੰਦਾ ਹੁੰਦਾ।
ਹੂੰ ਤੁਸੀਂ ਦੱਸੋ, ਤੁਸੀਂ ਖਾਣਾ ਕੀ ਆ ਪਹਿਲਾਂ ਦੱਸ, ਫਿਰ ਦੂਜਾ ਸਪੂਨ ਪਾ ਦੂੰਗਾ ਉਹਦੇ ਨਾਲ।
ਹੂੰ।
ਬਨਾਨਾ ਲੈ ਕੇ ਆਣਾ ਕਿ ਗ੍ਰੇਪਸ ਲੈ ਕੇ ਆਣੇ ਆ?
ਮੰਮਾ,
ਉਹ ਬਨਾਨਾ ਪਾ ਦੋ ਕੱਟ ਕੇ ਭਈ।
ਅਸੀਂ ਕੱਟ ਦਿੰਦੇ ਹਾਂ ਛਿਲਕੇ ਸਨੇ, ਉਹਦੇ ਖਰਾਬ ਨਹੀਂ ਹੋਊਗਾ। ਉੱਥੇ ਉਹ ਆਪੇ ਛਿਲ ਲੈਣਗੇ ਉੱਪਰੋਂ। ਮਤਲਬ ਦੋ ਪੀਸ ਬਣਾ ਲੈਣੀ ਆ। ਗ੍ਰੇਪਸ ਪਾਉਣੇ ਪਤਾ?
ਨਾ, ਇੱਕ ਫਰੂਟ ਆ।
ਇੱਕ ਫਰੂਟ ਹੀ ਪਾਉਣਾ ਨਾ ਵੀ ਉਹ। ਚਲੋ ਜੀ, ਡਨ।
ਆਹ ਪਾ ਦੇ, ਆ ਵੀ ਪਾ ਲਓ ਵਿੱਚ।
ਆ ਵੀ ਦੋ ਸੱਚ, ਉਹ ਵੱਡੇ ਸੀ ਜਿਹੜੇ ਤੁਸੀਂ ਲਿਆਏ ਸੀ, ਘਰੇ ਪਏ ਸੀ।
ਅੱਛਾ।
ਜਿਹੜੇ ਬਾਪੂ ਲਿਆਏ ਸੀ ਸਪੂਨ ਹੈ ਨਾ ਜਿਹੜੇ, ਉਹ ਵੱਡੇ ਸੀਗੇ, ਉਹ ਵੱਡੇ ਸੀ। ਆ ਜਾਓ ਜੀ, thank you ਫੜੋ ਆਪਣਾ, ਆ ਜਾਓ ਨੀਚੇ। ਹੁਣ ਰੋਟੀ ਪਾਈ, ਆ ਜਾਓ ਭੱਜੋ।
ਚਲੋ ਵੀ ਆਇਓ। ਇਹ ਰਾਜ ਦੀ ਬੋਤਲ।
ਹਮ, ਪਾਣੀ ਪਾਤਾ ਇਸ ਸਮੇਂ, ਖਾਣਾ ਪਾ ਰਹੀ ਹਾਂ ਹੁਣ ਇਹਦਾ। ਉਹ ਕਹਿੰਦੇ ਸਿਲਵਰ ਪੇਪਰ 'ਚ ਨਹੀਂ ਰੈਪ ਕਰਨਾ, ਵੀ ਪੌਣੇ ਵਗੈਰਾ 'ਚ ਹੀ ਪਾਓ।
ਬੈਗ ਚੱਕੋ ਭਾਈ ਰੂ ਉਹਦਾ ਉਹ ਪਿਆ।
ਇਹ ਉਹਦੀ ਰੋਟੀ ਰੈਡੀ, ਓਕੇ। ਦੇਖਾ ਮਤ ਮੂੰਹ ਦੇ।
ਕੀ ਬਾਤ ਹੈ!
ਹੂੰ ਹਾਂ, ਤੂੰ ਪੋਟੀ ਖਾ ਲੈ ਨਾ, ਮੰਮਾ ਪੋਟੀ ਖਵਾਉਂਦੀ ਆ ਉਹਨਾਂ ਨੂੰ।
ਸਕੂਲ ਚਲੇ ਹਮ। ਕੀ ਕਹੇਂਗੇ ਰੂ?
ਕਿਹੜੇ ਸਕੂਲ ਜਾਣਾ ਓਏ? ਹੈਂ?
ਸਕੂਲ ਚਲੇ ਹਮ।
ਕਿ ਤੂੰ ਬੋਲਣਾ ਨਹੀਂ, ਉੱਥੇ ਦੇਣਗੀਆਂ ਤੈਨੂੰ ਖਾਣ ਨੂੰ ਆਪੀ।
ਦੇਖੋ ਪਹਿਲੇ ਬੱਚੇ
ਇਹ ਡਾਕਟਰੀ ਨਹੀਂ ਕਰਨੀ।
ਮਾਨ ਮੈਂ ਲੱਡੂ ਫੂਟਾ ਰਿਵੂ।
ਰਿਵ ਲੱਡੂ ਫੋਟਾ ਮਨ ਮੈਂ
ਬਸ ਆਉਂਦੇ ਫਿਰ ਲੱਡੂ ਫੁੱਟੂ ਤੇਰਾ।
ਐ ਨਾ ਕਹੋ, ਇਹ ਫਿਰ ਇਹਨੂੰ ਤੁਸੀਂ ਉਹ ਕਰੀ ਜਾਂਦੇ ਤਾਂ ਹੀ ਤਾਂ ਫਿਰ ਭਾਵੇਂ ਨਹੀਂ ਪਤਾ ਭੱਜਿਆ ਹੋਵੇ ਵਾਪਸੀ। ਮੰਮੀ ਡੈਡੀ ਤਾਂ ਇਹਨੂੰ ਚੜਾ ਨਹੀਂ ਸਕਦੇ, ਉੱਡ ਜਾ ਕਰੂ ਇਹਨਾਂ ਦਾ ਖਬਰਾਂ ਕਿੱਥੇ ਖੜਾ ਕਰੂ ਇਹ। ਹਾਂ, ਫੇਰ ਵਗ ਜਾਏਗਾ। ਪੁੱਤ ਨੰਗਾਲਾ ਰੋਟੀ ਸੋਹਣੀ, ਭੁੱਖ ਬਹੁਤ ਲੱਗੂ।
First day school.
ਦੇਖਦੇ ਅੱਜ ਕਿਵੇਂ ਦਾ ਰਹਿਣਾ ਗਾ ਦਿਨ ਇਹਦਾ। ਜਦੋਂ ਹੱਸਦਾ ਆਇਆ ਤਾਂ ਮਤਲਬ ਇਹਦਾ ਜੀ ਲੱਗ ਗਿਆ ਨਾ ਪੁੱਤ। ਜੇ ਮੇਰਾ ਪੁੱਤ ਰੋਂਦਾ ਆਇਆ, ਇਹ ਬਾਹਲਾ ਚੀਜ਼ੀਆਂ ਦੇਣਗੇ ਪੁੱਤ ਤੇ ਬਾਹਲੇ ਟੋਇਜ਼ ਆ, ਪਤਾ ਤੈਨੂੰ? ਮਿਸ ਕਰ ਦੋ ਅਗਲੇ ਦਿਨ। ਯੈਸ, ਦੇਖਾਂ।
ਚਲੋ ਜੀ, ਹੁਣ ਰੈਡੀ ਹੋ ਤੁਸੀਂ? ਬਾਹਰ ਗੰਦੀ ਹੋਈ, ਸਕੂਲ ਚ ਨਹੀਂ ਆਏ ਸਾਫ਼ ਕਰਨਾ ਮੂੰਹ ਪੁੱਤ। ਹੈਂਕੀ ਦਿੱਤਾ ਮੰਮਾ ਨੇ ਤੁਹਾਨੂੰ, ਇਹਦੇ ਵਿੱਚ ਹੈਂਕੀ ਪਿਆ।
ਹੈਂਕੀ ਨਾਲ।
ਆਹ ਵੇਖ, ਇਹਦੇ ਵਿੱਚੋਂ ਕੱਢ ਲਈ। ਓਕੇ, ਉੱਪਰ ਵਾਲੀ ਜਿੱਪ ਦੇ ਵਿੱਚ ਹੈਂਕੀ ਆ। ਓਕੇ ਨੀ ਰਾਏ?
ਦਾਦੂ ਗਿਆ ਬੱਸ ਰੋਕਣ ਨੂੰ ਜੀ।
ਐ ਕਰੀ ਬੀਬੂ, ਐ ਕਰੀ, ਐ ਕਰੀ ਮੰਮਾ ਨੂੰ। ਬੀਬੂ, ਮੇਰੇ ਵੱਲ ਝਾਕ ਯਾਦੇ।
ਰਿਵੂ, ਚੱਕੋ ਬੈਗ ਫਿਰ ਆਪਦਾ ਹੁਣ, ਕਿ ਮੈਂ ਚੱਕ ਕੇ ਲੈ ਕੇ ਚੱਲਾਂ?
ਕੀ ਹੋਇਆ ਗੁੱਗੂ? ਆ ਗਈ ਬੱਸ, ਉਹਦੇ ਫਤਿਹ ਬੈਠਾ ਹੈਗਾ ਬੱਸ 'ਚ।
ਚਲ ਬੱਸ ਆ ਗਈ, ਚੱਲ।
ਆ ਜਾ।
ਐਡਾ ਬੈਗ ਚੱਕ ਕੇ ਕਿਵੇਂ ਤੁਰੇਗਾ ਰਿਵੂ?
ਨਾ ਲਾ ਦੇ ਪਾਪਾ।